ਆਹ ਵੀਰ ਵਿਦੇਸ਼ ਦੇ ਵਿੱਚ ਆ ਜਾਂਦਾ ਹੈ ਤੇ ਇਸ ਨੂੰ ਇੰਗਲਿਸ਼ ਨਹੀਂ ਆਉਂਦੀ, ਤੇ ਦੇਖੋ ਇੱਕ ਵੀਰ ਨਾ ਗੱਡੀ ਤੇ ਆਉਂਦਾ ਹੈ ਤੇ ਉਸ ਦੇ ਨਾਲ ਨਾ ਇੰਗਲਿਸ਼ ਦੇ ਵਿੱਚ ਗੱਲ ਕਰਨ ਲੱਗ ਜਾਂਦਾ ਹੈ। ਤੇ ਦੇਖੋ ਫਿਰ ਅੱਗੇ ਵੀਰ ਨੇ ਕੀ ਕਿਹਾ।
ਹੋਇਆ ਕੋ ਪੰਜਾਬੀ ਲੱਗਾ ਵਾ ਗਾਣੇ ਗਾਣ ਡਿਆ ਸਿੱਧੂ ਦੇ ਸ਼ੁਗਲ ਵੇਖਿਆ ਜੀ। Hello. Hi.
Hi, sir.
How are you?
Good, sir.
Uh, what you have? Uh, can you tell me uh, which kind of juices you have?
Uh, sir, I have a ਸਾਰੇ juice. ਮੁੰਡਾ going coming uh, in the uh, washroom, sir.
Uh, no, you you can you can't read uh, which kind of juices you have.
ਤੇ me no in the English.
Can you read?
Sir, I have uh, mango, I have Malta, I have ਗਾਜਰਾਂ, I have ਦਵਾਣਾ.
What? I don't understand.
I have Sir, me no understand more English.
What is mean?
ਦੂਜਾ ਵੇਟਰ ਗਿਆ ਵਾ ਉਹਦਾ ਸਰ, ਉਹ ਤੁਹਾਨੂੰ ਸਾਰਾ ਦੱਸਦਾ, ਮੈਨੂੰ ਇੰਗਲਿਸ਼ ਨਹੀਂ ਆਉਂਦੀ। ਜਾਂ ਤੁਸੀਂ ਮੈਨਿਊ ਪੜ੍ਹ ਲਓ।
What?
ਤੁਸੀਂ ਮੈਨਿਊ ਪੜ੍ਹ ਲਓ।
ਪੰਜਾਬੀ ਬੋਲਦਾ ਮੇਰਾ ਭਰਾ।
ਭਾਜੀ, ਤੁਸੀਂ ਪੰਜਾਬੀ ਕਿਉਂ ਮੇਰੀ ਕੁੱਤਿਆਂ ਵਾਲੀ ਕਰਨ ਡੇ ਅੱਧੇ ਘੰਟੇ ਤੋਂ ਭਾਜੀ? ਤੁਹਾਨੂੰ ਚੰਗਾ ਭਲਾ ਪਤਾ ਪੰਜਾਬੀ, ਤੁਹਾਨੂੰ ਪਤਾ ਇੰਗਲਿਸ਼ ਕਿੰਨੇ ਘੱਟ ਹੁੰਦੇ।
ਓਏ ਓਏ ਯਾਰ, ਮੈਂ ਵੀ ਸ਼ੁਗਲ ਲਾਇਆ, ਪੜ੍ਹ ਕੇ ਦੱਸਾਂ ਕੀ ਕੀ ਹੈ ਯਾਰ, ਕਿਹੜਾ ਜੂਸ ਹੈ?
ਯਾਰ, ਮੇਰਾ ਦਿਲ ਉੱਤੇ ਥੱਲੇ ਹੋਣ ਡਿਆ ਸੀ। ਮੈਂ ਕਿਹਾ ਵੀਰ ਸਾਡਾ ਸ਼ਕਲੋਂ ਤੇ ਲੱਗਦਾ ਨਹੀਂ, ਸ਼ਕਲੋਂ ਤੇ ਗੋਰਾ ਲੱਗਦਾ। ਮੈਂ ਕਿਹਾ ਇਜਿਪਸ਼ੀਅਨ ਆ ਜਾਂ ਕੋਈ ਹੋਣਾ ਵਾ ਗੋਰਾ।
ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।